ਆਉਣ ਵਾਲੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਐਦਾਂ ਦੇ ਨੇਕ ਕੰਮ ਜ਼ਰੂਰ ਕਰਦੇ ਰਿਹਾ ਕਰੋ। ਇਹਨਾਂ ਵੀਰਾਂ ਨੇ ਵੀ ਸੇਵਾ ਕੀਤੀ ਹੈ ਬਾਈ, ਉਹਨਾਂ ਦਾ ਬਹੁਤ ਹੀ ਬਹੁਤ ਮੇਰੇ ਵੱਲੋਂ, Majhe wale Bhau ਵੱਲੋਂ ਬਹੁਤ ਬਹੁਤ ਧੰਨਵਾਦ ਆ ਬਾਈ। ਤੇ ਤੁਹਾਡੀ ਜਿਹੜੀ ਸੇਵਾ ਉਹ ਲੇਖੇ ਲੱਗੇ, ਮਹਾਰਾਜ ਤਰੱਕੀਆਂ ਤੁਹਾਨੂੰ ਬਖਸ਼ੇ ਤੇ ਬੱਚੇ ਵੀ ਤੁਹਾਨੂੰ ਅਸੀਸਾਂ ਦੇਣ। ਜੀ ਇਧਰ ਹਿਸਾਬ ਕਿਤਾਬ ਪੂਰੇ ਚੱਲੀ ਜਾਂਦੇ ਆ। ਅੱਜ ਆਏ ਆ ਵੀ ਅਸੀਂ ਕਾਪੀਆਂ ਕਿਤਾਬਾਂ ਲੈਣ। ਇਹ ਸੇਠ ਸਾਹਿਬ, ਸ਼ਰਮਾ, ਬੱਲੀ, ਤੇ ਇਧਰ ਆਪਣਾ ਰਾਜਦੀਪ, ਗਗਨਾ, ਇਧਰ ਸਾਡੇ ਦੇ ਮਿਸਤਰੀ ਸਾਹਿਬ। ਸਾਰਾ ਹਿਸਾਬ ਕਿਤਾਬ ਹੋਈ ਜਾਂਦਾ, ਤੁਹਾਨੂੰ ਸਾਰਾ ਇੱਕ ਇੱਕ ਦੱਸਾਂਗੇ, ਕਿੰਨੀਆਂ ਕਾਪੀਆਂ ਲਈਆਂ, ਕਿੰਨੀਆਂ ਕਿੱਟਾਂ, ਸਾਰਾ ਹਿਸਾਬ ਕਿਤਾਬ ਬਾਈ ਇੱਧਰ ਲਿਖਿਆ ਜਾ ਰਿਹਾ। ਕੋਈ ਵੀ ਹਿਸਾਬ ਕਿਤਾਬ 'ਚ ਕੋਈ ਓਹਲਾ ਨਾ ਹੋਊਗਾ, ਸਾਰਾ ਇੱਕ ਇੱਕ ਪੈਸੇ ਦਾ ਸਾਰਾ ਹਿਸਾਬ ਕਿਤਾਬ ਇੱਥੇ ਲਿਖੀ ਜਾਂਦੇ, ਸਾਰਾ ਇੱਕ ਇੱਕ ਦਾ ਰੁਪਈਏ ਦਾ ਹਿਸਾਬ ਦੇਵਾਂਗੇ। ਤੇ ਜਿਹੜੀਆਂ ਜਿਹੜੀਆਂ ਕਾਪੀਆਂ ਲਈਆਂ ਉਹ ਵੀ ਦਿਖਾਵਾਂਗੇ। ਸਾਰੇ ਵੀਰ ਅੱਜ ਪਹੁੰਚੇ ਆ ਬਈ ਮੋਗੇ ਵਧੀਆ ਕੁਆਲਿਟੀ ਦੀਆਂ ਕਾਪੀਆਂ ਤੇ ਕਿੱਟਾਂ ਲੈਣ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਆਪਾਂ ਕਾਪੀਆਂ ਕਿਤਾਬਾਂ ਤੇ ਕਿੱਟਾਂ ਦਾ ਸੀਗਾ ਮਸਲਾ ਆਪਣਾ, ਜਿਹੜਾ ਲਿਆਉਣੀਆਂ ਸੀ, ਆਪਾਂ ਅੱਜ ਕਾਪੀਆਂ ਲੈਣ ਆਏ ਆ, ਕਿੱਟਾਂ ਤੇ ਕਾਪੀਆਂ। ਸਾਰੀਆਂ ਕਾਪੀਆਂ ਕਿੱਟਾਂ ਲੈ ਲਈਆਂ ਆਪਾਂ ਤੇ ਵੰਡਣੀਆਂ ਜਿਹੜੀਆਂ ਉਹ ਵੀ ਵੇਖਾਂਗੇ ਅਸੀਂ ਕਿੱਦਾਂ ਵੰਡਣੀਆਂ, ਇੱਕ ਅੱਧੇ ਦਿਨ ਚ ਵੰਡ ਦਾਂਗੇ ਤੇ ਸਾਰਾ ਹਿਸਾਬ ਕਿਤਾਬ ਜੋ ਵੀ ਹੋਊਗਾ ਸਾਰਾ ਦਿੱਤਾ ਜਾਊਗਾ। ਟੋਟਲ ਬਜਟ ਕਿੰਨਾ ਸੀ ਆਪਣਾ ਬਾਈ? ਪੈਂਹਠ ਹਜ਼ਾਰ ਨੌ ਸੌ ਰੁਪਈਏ ਦਾ ਟੋਟਲ ਬਜਟ ਬਣਿਆ ਸਾਡਾ। ਸਾਰਾ ਹਿਸਾਬ ਕਿਤਾਬ ਦੇਵਾਂਗੇ ਅਸੀਂ।
ਜੋ ਆਪਣਾ ਨਗਰ ਦੇ ਵਿੱਚੋਂ ਇਕੱਠਾ ਹੋਇਆ ਪੈਂਹਠ ਹਜ਼ਾਰ ਨੌ ਸੌ ਰੁਪਈਆ ਇਕੱਠਾ ਹੋਇਆ ਵੀਰ ਆਪਣਾ।
ਜਿਹੜਾ ਬਾਅਦ ਚ ਬੋਲਾਂਗੇ ਆਪਾਂ ਉੱਥੇ
ਬਾਕੀ ਜੋ ਆਪਣੇ ਕੋਲੇ ਪਹੁੰਚਿਆ ਉਹ ਪੈਂਹਠ ਹਜ਼ਾਰ ਨੌ ਸੌ ਰੁਪਈਆ ਪਹੁੰਚਿਆ ਵਾ, ਬਾਕੀ ਘਾਟ ਵਾਧੂ ਅਸੀਂ ਆਪ ਦੇ ਕੋਲੋਂ ਕਰ ਲਾਂਗੇ।
ਕੋਲੋਂ ਬਾਅਦ ਘਾਟ ਜਿਹੜੀ ਹੋਊਗੀ ਅਸੀਂ ਆਪਦੇ ਕੋਲੋਂ ਪਾਵਾਂਗੇ। ਸਾਰਾ ਹਿਸਾਬ ਕਿਤਾਬ ਜੋ ਵੀ ਹੋਇਆ ਫਾਈਨਲ ਕਰਕੇ ਜੇ ਦੱਸਾਂਗੇ ਨਗਰ ਨਿਵਾਸੀਆਂ ਨੂੰ। ਬਹੁਤ ਬਹੁਤ ਧੰਨਵਾਦ।
ਤੇ ਇੱਕ ਇੱਕ ਰੁਪਈਏ ਦਾ ਹਿਸਾਬ ਦਿੱਤਾ ਜਾਊਗਾ ਜੀ।
ਲਓ ਜੀ, ਇਹ ਆ ਮੋਗੇ ਸ਼ਹਿਰ ਟੋਨੀ ਦੀ ਹੱਟੀ। ਇੱਥੋਂ ਕਿਤਾਬਾਂ ਬਈ ਬਹੁਤ ਸਸਤੇ ਰੇਟਾਂ ਤੇ ਮਿਲਦੀਆਂ। ਇੱਥੋਂ ਆਪਾਂ ਵਧੀਆ ਕੁਆਲਿਟੀ ਦੀਆਂ ਕਾਪੀਆਂ ਤੇ ਕਿੱਟਾਂ ਲਈਆਂ ਬਈ। ਆਹ ਸਾਰੀਆਂ ਕਾਪੀਆਂ ਗਿਣੀ ਜਾਂਦੇ ਮੇਰੇ ਵੀਰ, ਵਧੀਆ ਕੁਆਲਿਟੀ ਦੀ ਕਾਪੀ ਆ। ਤੁਸੀਂ ਦੇਖ ਸਕਦੇ ਹੋ, ਆਹ ਤੁਸੀਂ ਦੇਖ ਸਕਦੇ ਹੋ ਬਾਈ, ਵਧੀਆ ਕੁਆਲਿਟੀ ਦੀ ਕਾਪੀ ਹੈ। ਆਹ ਪੇਪਰ ਦੇਖ ਸਕਦੇ ਹੋ ਤੁਸੀਂ। ਆਹ ਸਾਰੀਆਂ ਕਾਪੀਆਂ ਤੇ ਬਾਕੀ ਅੰਦਰ ਵੀਰ ਗਿਣੀ ਜਾਂਦਾ। ਆਹ ਹੈ ਜੀ ਵੀਰ ਦੀ ਦੁਕਾਨ ਬਾਈ ਮੋਗੇ। ਵਾਜਬ ਰੇਟਾਂ ਦੇ ਵੀਰ ਨੇ ਬਾਈ ਕਾਪੀਆਂ ਆਪਾਂ ਨੂੰ ਦਿੱਤੀਆਂ। ਇਧਰ ਹੈਗਾ ਆਪਣੇ ਰੇਲਵੇ ਸਟੇਸ਼ਨ, ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਹੀ ਆ ਵੀਰ ਦੀ ਦੁਕਾਨ ਬਾਈ।
ਲਓ ਜੀ, ਇਧਰ ਸਾਰਾ ਹਿਸਾਬ ਕਿਤਾਬ ਹੋਈ ਜਾਂਦਾ। ਇਧਰ ਸਾਡੇ ਸੇਠ ਸਾਹਿਬ ਬੈਠੇ ਆ। ਹੋਰ ਸੇਠ ਸਾਹਿਬ?
ਬਹੁਤ ਵਧੀਆ। ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਅੱਜ ਅਸੀਂ ਮੋਗੇ ਆਏ ਸੀਗੇ ਜੀ ਕਿਤਾਬਾਂ ਕਾਪੀਆਂ ਲੈਣ ਆਹ ਦੇਖੋ ਜੀ, ਸਾਡੇ ਨਾਲ ਬੱਲੀ ਜੀ ਆਏ ਹੋਏ ਜੀ, ਹਰਦੇਵ ਸਿੰਘ ਜੀ ਆਏ ਹੋਏ ਜੀ, ਲੱਕੀ ਜੀ ਆਏ ਹੋਏ ਆ ਜੀ, ਇਹਦਾ ਰਾਜਦੀਪ ਜੀ ਆਏ ਹੋਏ ਜੀ, ਗਗਨ ਜੀ ਆਏ ਹੋਏ ਆ ਜੀ ਤੇ ਸ਼ਰਮਾ ਜੀ ਆਏ ਹੋਏ ਆ ਜੀ।
ਜੀ। ਜੀ
ਹਾਂਜੀ, ਅੱਜ ਆਏ ਆ ਜੀ, ਕਿਤਾਬਾਂ ਲੈ ਲਈਆਂ, ਕਾਪੀਆਂ ਲੈ ਲਈਆਂ, ਕਿੱਟਾਂ ਲੈ ਲਈਆਂ ਜੀ। ਬਾਕੀ ਇਹੀ ਬਣਾਉਂਦੇ ਆ ਸਿਸਟਮ, ਕਿਸ ਦਿਨ ਦੀ ਸਾਡੀ ਸੈਟਿੰਗ ਆਉਂਦੀ ਹੈ ਉਹ ਦਿਨ ਅਸੀਂ ਵੇਖਾਂਗੇ ਵੀ ਸਾਰੀ ਅੱਡੋ ਅੱਡੀ ਸੈਟਿੰਗ ਕਰਕੇ ਭਲੂਰ ਦੇ ਅੱਡੋ ਅੱਡੀ ਜਿਹੜੇ ਦੋ ਸਕੂਲ ਆ ਉਹਨਾਂ ਦੇ ਵਿੱਚ ਅਸੀਂ ਇਹੀ ਵੰਡਾਂਗੇ ਜੀ।
ਲਓ ਜੀ, ਆਹ ਕਿੱਟਾਂ ਲਈਆਂ ਛੋਟੇ ਬੱਚਿਆਂ ਵਾਸਤੇ, nursery, pre nursery, L K G. ਆਹ ਵੱਡੇ ਬੱਚਿਆਂ ਵਾਸਤੇ ਆ ਤੇ ਆਹ ਵੱਡੇ ਬੱਚਿਆਂ ਵਾਸਤੇ ਆ। ਲਓ ਜੀ, ਆਹ ਸਾਰੀਆਂ ਹੈਗੀਆਂ ਕਿੱਟਾਂ ਤੇ ਇੱਥੋਂ ਕਿਹੜਾ ਸਾਰਾ ਸਮਾਨ ਆਪਾਂ ਬਾਏ ਕਰ ਲਿਆ ਤੇ ਹੁਣ ਅੱਗੇ ਦੱਸਦੇ ਆ ਤੁਹਾਨੂੰ ਸਾਰਾ ਹਿਸਾਬ ਕਿਤਾਬ। ਲਓ ਜੀ, ਸਾਡੇ ਨੌਜਵਾਨ ਵੀਰ ਬਈ ਆਪੀਆਂ ਰੱਖੀ ਜਾਂਦੇ ਹੁਣ ਗੱਡੀ 'ਚ। ਕੋਣ ਨਾ ਐ ਰੱਖ ਲਓ, ਹੋ ਗਿਆ ਉਹਦਾ।
ਉਹ ਤੂੰ ਟੈਗ ਯਾਰ, ਗੱਡੀ ਗੱਡੀ ਆ।
ਆ ਜੀ, ਆ ਚੀਜ਼ ਲੱਗਦੀ ਹੈ ਨਾ। ਹੂੰ ਉਹ ਇਧਰ ਮਗਰ ਰੱਖ ਦਿਓ ਯਾਰ, ਬਾਕੀ ਆਹ ਗੱਡੀ 'ਚ ਰੱਖ ਦਿਓ। ਚਲੋ ਜੀ ਸੇਠ ਸਾਹਿਬ।
ਕਿਤਾਬਾਂ ਕਾਪੀਆਂ ਜੀ ਆਪਾਂ ਲਈਆਂ ਲੈ, ਹੁਣ ਬਾਜ਼ਾਰ ਤੋਂ ਚੱਲੇ ਮੁੱਦਕੀ ਨੂੰ ਫੇਰ ਦੁਕਾਨ ਤੇ।
ਹੁਣ ਚੱਲੇ ਆ ਜੀ ਅਸੀਂ ਮੁੱਦਕੀ ਸੇਠ ਦੇ ਨਾਲ। ਕੁਛ ਆਪਣੀਆਂ ਆਪਣੀ ਆਹ ਗੱਡੀ 'ਚ ਪਈਆਂ, ਕੁਛ ਉਧਰ ਰਾਜਦੀਪ ਵਾਲੀ ਗੱਡੀ 'ਚ ਫੁੱਲ ਕਰਤਾ। ਤੇ ਹੁਣ ਇੱਕ
ਕੁਛ ਕੱਲ ਨੂੰ ਆਉਣੀ ਆਪਣੀ ਪੈਕ ਭਰ ਕੇ ਇੱਕ,
ਹਾਂ ਥੋੜੇ ਜਿਹੇ ਜਿਹੜੀਆਂ ਕਿੱਟਾਂ ਸੀ ਇੱਕੋ ਜਿਹੀਆਂ ਲੈਣੀਆਂ ਸੀ ਤੇ ਉਹ ਆਪਾਂ ਨੂੰ ਕੱਲ ਮਿਲਣਗੀਆਂ।
ਉਹ ਕੱਲ ਮੁੱਦਕੀ ਆਪਣੇ ਕੋਲੇ ਪਹੁੰਚਦੀਆਂ ਹੋ ਜਾਣਗੀਆਂ ਜੀ, ਉੱਥੇ ਆਪਾਂ ਲੈ ਲਾਂਗੇ ਜੀ।
ਤੇ ਹਾਂ, ਤੇ ਫਿਰ ਆਪਾਂ ਇੱਕ ਅੱਧੇ ਦਿਨ 'ਚ ਜਿੱਦਣ ਵੀ ਟਾਈਮ ਸਾਰਿਆਂ ਦਾ ਹੋਇਆ, ਉਧਰ ਆਪਾਂ ਸਕੂਲ 'ਚ ਜਾ ਕੇ ਸਿੱਧੀਆਂ ਇਹ ਕਿਤਾਬਾਂ ਵੰਡ ਦੇਣੀਆਂ ਬਾਈ। ਤੇ ਜੋ ਵੀ ਹਿਸਾਬ ਕਿਤਾਬ ਆ ਉਹ ਤੁਹਾਨੂੰ ਵਿੱਚ ਆਪਾਂ ਵੀਡੀਓ ਦੱਸ ਹੀ ਦਿੱਤਾ ਨਾ, ਜੋ ਵੀ ਹਿਸਾਬ ਕਿਤਾਬ ਆ।
ਹਾਂਜੀ,
ਜੇ ਕੁਛ ਰਹਿੰਦਾ ਹੋਇਆ ਉਹ ਜਿਹੜੀ ਅਗਲੀ ਵੀਡੀਓ ਹੋਊਗੀ ਉਹਦੇ ਵਿੱਚ ਸਾਰਾ ਹਿਸਾਬ ਕਿਤਾਬ ਦੇਵਾਂਗੇ। ਤੇ ਬਾਕੀ ਮੇਰੇ ਹਿਸਾਬ ਨਾਲ ਕੁਛ ਪੈਸੇ ਆਪਾਂ ਪਾਏ ਆ ਨਾ, ਕੁਛ ਪੈਸੇ ਕੋਲੋਂ ਪਏ ਆ, ਚਲੋ ਤਾਂ ਕੋਈ ਗੱਲ ਨਹੀਂ, ਬਾਕੀ ਸਾਰਾ ਹਿਸਾਬ ਤੁਹਾਨੂੰ ਦੇ ਦਾਂਗੇ।
ਕੋਲੋਂ ਪਏ ਆ ਪੈਸੇ ਜੀ, ਚਲੋ ਕੋਈ ਗੱਲ ਨਹੀਂ।
ਤੇ ਬਾਕੀ ਜੇ ਇਸ ਵੀਡੀਓ 'ਚ ਪੋਸੀਬਲ ਹੋਇਆ ਐਂਡ ਤੇ ਜ਼ਰੂਰ ਹਿਸਾਬ ਆਊਗਾ, ਤੇ ਨਹੀਂ ਤਾਂ ਫਿਰ ਜਿਹੜੀ ਜਿੱਦਣ ਆਪਾਂ ਵੰਡਾਂਗੇ ਉਦੋਂ ਆਪਾਂ ਆਲ ਕਲੀਅਰ ਹਿਸਾਬ ਤੁਹਾਨੂੰ ਦੱਸ ਦਾਂਗੇ। ਮੇਰੇ ਹਿਸਾਬ ਨਾਲ ਜੇ ਮੈਂ ਸਹੀ ਹੋਵਾਂ ਉਣੱਤਰ ਹਜ਼ਾਰ ਕੁਛ ਨੌ ਸੌ ਸੱਤਰ ਹਜ਼ਾਰ ਮੰਨ ਕੇ ਚੱਲੋ ਤੁਸੀਂ, ਸੱਤਰ ਹਜ਼ਾਰ ਦਾ ਮੇਰੇ ਹਿਸਾਬ ਨਾਲ ਸਮਾਨ ਆ ਗਿਆ ਨਾ।
ਹਾਂਜੀ,
ਸੱਤਰ ਹਜ਼ਾਰ ਰੁਪਈਏ ਦਾ ਸਮਾਨ ਆਇਆ, ਉਹਦੇ ਚੋਂ ਸਾਡੇ ਕੋਲੇ ਲਗਭਗ ਜੇ ਕੋਈ ਨਾ ਭੁੱਲੇ ਹੋਏ ਤਾਂ ਕਿੰਨੇ ਪੈਸੇ ਆਏ ਸੀ?
ਲਗਭਗ ਪੈਂਹਠ ਛਿਆਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ ਹੈ ਨਾ, ਪੈਂਹਠ ਛਿਆਹਠ ਹਜ਼ਾਰ ਆਇਆ, ਯਾਨੀ ਕਿ ਤਿੰਨ ਚਾਰ ਹਜ਼ਾਰ ਰੁਪਈਆ ਉਹ ਜਿਹੜੇ ਪਹਿਲਾਂ ਪੈਸੇ ਵਧੇ ਸੀ ਕੁਛ ਉਹਦੇ ਚੋਂ ਪਾਇਆ, ਤੇ ਕੁਛ ਜਿਹੜੇ ਤੇਰੇ ਕੋਲੇ ਸੇਵਾ ਆਈ ਸੀ ਕੁੜੀ ਵਾਲੀ ਉਹਦੇ ਚੋਂ ਹਜ਼ਾਰ ਕੁ ਰੁਪਈਆ ਸੇਠ ਨੇ ਪਾਇਆ।
ਕੁਛ ਜਿਹੜੀ ਕੁੜੀ ਦੀ ਲਾਹੌਰੇ ਦੀ ਕੁੜੀ ਦੇ ਵਿੱਚੋਂ, ਹਾਂਜੀ, ਕੁਛ ਉਹ ਚ ਪੈ ਗਿਆ ਜੀ।
ਬਾਕੀ ਹੋ ਸਕਦਾ ਮੈਂ ਥੋੜਾ ਬਹੁਤਾ ਵਿੱਚੋਂ ਸਹੀ ਹੋਵਾਂ, ਕਿਉਂਕਿ ਮੈਂ ਹਿਸਾਬ ਕਿਤਾਬ ਨਹੀਂ ਦੇਖਿਆ। ਜੋ ਗੱਲ ਹੈਗੀ ਆ ਨਾ ਜੈਨੂਅਨ ਜੀ ਦੱਸਤੀ ਆ।
ਬਾਕੀ ਇੱਕ ਇੱਕ ਹਿਸਾਬ ਤਾਂ ਹਜੇ ਕਲੀਅਰ ਤਾਂ ਹੋਊਗਾ ਜੀ।
ਹਾਂ, ਦੇਣਾ ਕਲੀਅਰ ਆ, ਉਹ ਅਗਲੀ ਵੀਡੀਓ 'ਚ ਦੇਵਾਂਗੇ।
ਹਾਂਜੀ,
ਆਉਣ ਵਾਲੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਐਦਾਂ ਦੇ ਨੇਕ ਕੰਮ ਜ਼ਰੂਰ ਕਰਦੇ ਰਿਹਾ ਕਰੋ। ਮੇਰਾ ਗਲਾ ਥੋੜਾ ਜਿਹਾ ਬੈਠਿਆ, ਅਗਲੀ ਵੀਡੀਓ ਠੀਕ ਹੋ ਕੇ ਵਧੀਆ ਬੋਲਾਂਗੇ। ਜਿਉਂਦੇ ਵਸਦੇ ਰਹੋ। ਜਿੰਨਾ ਵੀਰਾਂ ਨੇ ਵੀ ਸੇਵਾ ਕੀਤੀ ਹੈ ਬਾਈ, ਉਹਨਾਂ ਦਾ ਬਹੁਤ ਹੀ ਬਹੁਤ ਮੇਰੇ ਵੱਲੋਂ Majhe wale Bhau ਵੱਲੋਂ ਬਹੁਤ ਬਹੁਤ ਧੰਨਵਾਦ ਆ ਬਾਈ। ਤੇ ਤੁਹਾਡੀ ਜਿਹੜੀ ਸੇਵਾ ਉਹ ਲੇਖੇ ਲੱਗੇ, ਮਹਾਰਾਜ ਤਰੱਕੀਆਂ ਤੁਹਾਨੂੰ ਬਖਸ਼ੇ ਤੇ ਬੱਚੇ ਵੀ ਤੁਹਾਨੂੰ ਅਸੀਸਾਂ ਦੇਣ। ਵਧੀਆ ਕਾਪੀਆਂ ਵਧੀਆ ਕਿੱਟਾਂ ਲੈ ਕੇ ਆਏ ਆ। ਜਿਉਂਦੇ ਵਸਦੇ ਰਹੋ। Bye bye.
ਪਰਮਾਤਮਾ ਸਾਨੂੰ ਇਹੋ ਜਿਹੇ ਕੰਮ ਕਰਾਉਂਦਾ ਰਹੇ।
ਹਾਂ, ਇਦਾਂ ਦੀਆਂ ਸੇਵਾ ਸਾਡੇ ਤੋਂ ਲੈਂਦਾ ਰਵੇ ਤੇ ਹਮੇਸ਼ਾ ਨੌਜਵਾਨਾਂ ਦੀ ਸਪੋਰਟ ਕਰਿਆ ਕਰੋ। ਅੱਗੇ ਹੋਰ ਹੌਸਲੇ ਨਾਲ ਕੰਮ ਕਰੀਏ। ਇਹ ਸੇਠ ਸਾਹਿਬ ਨੇ ਹੁਣ ਸ਼ੁਰੂ ਕੀਤਾ, ਚਲੋ ਸਾਰੇ ਵੀਰਾਂ ਦੇ ਨਾਲ ਹੀ ਆ। ਜੋ ਵੀ ਕਿਸੇ ਨੂੰ ਕੋਈ ਗਰੀਬ ਨੂੰ ਹੈਲਪ ਦੀ ਆਪਣੇ ਪਿੰਡ ਲੋੜ ਹੁੰਦੀ ਆ, ਪਹਿਲਾਂ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰੀਏ, ਠੀਕ ਆ।
ਬਾਕੀ ਚੱਕਰ ਇਹ ਚਲੋ ਆਪਣਾ ਤਾਂ ਥੋੜਾ ਜਿਹਾ ਇੱਕ ਆਪਾਂ ਤੁਹਾਡੇ ਸਾਹਮਣੇ ਥੋੜਾ ਜਿਹਾ ਹੀਲਾ ਵਸੀਲਾ ਕੀਤਾ ਜੀ, ਤੇ ਬਾਕੀ ਨੌਜਵਾਨਾਂ ਨੇ ਬਹੁਤ ਵਧੀਆ ਸਾਥ ਦਿੱਤਾ ਜੀ, ਤੇ ਬਹੁਤ ਵਧੀਆ ਪਿੰਡ ਨੇ ਆਪਣਾ ਸਾਥ ਦਿੱਤਾ ਜੀ।
ਬਸ ਬਹੁਤ ਵਧੀਆ ਸਾਥ ਦਿੱਤਾ। ਬਸ ਬਸ ਹਾਂ ਸਹੀ ਹੈ।
ਜਿਹੜਾ ਆਪਣਾ ਕਾਰਜ ਸੋਚਿਆ ਸੀ ਉਹ ਪੂਰਾ ਹੋਊਗਾ ਜੀ। ਬਾਕੀ ਬੇਫਿਕਰੇ ਹੋ ਜਾਓ, ਜਿਵੇਂ ਵੀ ਪਿੰਡ ਕਹੂ ਆਪਾਂ ਨਾਲ ਖੜੇ ਹਰ ਵਾਰ।
ਤੁਸੀਂ ਜਿਹੜੀ ਸਾਡੀ ਇੰਨੀ ਸਪੋਰਟ ਕੀਤੀ ਹੈ ਨਾ ਬੱਚਿਆਂ ਦੀ, ਜਿਉਂਦੇ ਰਹੋਗੇ ਸਾਰੀ ਉਮਰ, ਤੱਤੀ ਵਾਹ ਨਹੀਂ ਲੱਗਦੀ ਤੁਹਾਨੂੰ। ਤੇ ਆਹ ਵੀਡੀਓ ਹੁਣ ਇੱਥੇ ਐਂਡ ਕਰਦੇ ਆ ਤੇ ਬਾਏ ਬਾਏ ਸਾਰਿਆਂ ਨੂੰ, ਲਵ you.